ਜਿਵੇਂ ਹੀ ਉਹ ਚੀਫ ਦੀ ਕੋਰਟ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਗਲਤ ਵਰਡ ਯੂਜ਼ ਕੀਤੇ, ਲੇਡੀਜ਼ ਖੜੀਆਂ ਸੀ, ਉਹਨਾਂ ਅਗੇਂਸਟ ਬੋਲੇ, ਕਾਫੀ ਕੁਝ ਹੋਇਆ ਜੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਰਿਟੈਲੀਏਸ਼ਨ ਹੋਈ ਕਾਫੀ ਇੱਥੇ ਕਿ ਵੀ ਗਲਤ ਬੋਲ ਰਹੇ ਨੇ। Then he try to attack me as well and another members as well. ਤਾਂ ਫਿਰ ਉਹ ਗੱਲ ਵੱਧਦੀ ਵੱਧਦੀ ਵੱਧ ਗਈ।
ਇਹ ਵੀ ਕਹਿ ਰਹੇ ਨੇ ਕਿ ਉਹ ਦਸਤਾਰ ਨੂੰ ਹੱਥ ਪਾਇਆ, ਕਿਉਂਕਿ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਐਦਾਂ ਦਿਖ ਰਿਹਾ ਸੀ ਜਿਵੇਂ ਲੇਡੀ ਨੂੰ ਧੱਕੇ ਮਾਰਦੇ ਹੋਏ, ਕਿਤੇ ਨਾ ਕਿਤੇ ਉਹ ਜਿਹੜੀ ਵੀਡੀਓ ਸੀ ਅਧੂਰੀ ਸੀ ਕਹਿ ਲਓ।
ਵੀਡੀਓ ਜਦ ਇਨਸੀਡੈਂਟ ਸ਼ੁਰੂ ਹੁੰਦਾ ਉਦੋਂ ਨਹੀਂ ਬਣਦੀ ਹੁੰਦੀ, ਜਦ ਖਤਮ ਹੁੰਦਾ ਨਾ ਉਦੋਂ ਬਣਦੀ ਹੈ। ਕਦੇ ਵੀ ਕੋਈ ਲੜਾਈ ਸ਼ੁਰੂ ਹੁੰਦੀ ਹੈ, ਕਿਸੇ ਨੂੰ ਪਤਾ ਨਹੀਂ ਹੁੰਦਾ, ਕੈਮਰਾ ਲੈ ਕੇ ਨਹੀਂ ਬੈਠਾ ਹੁੰਦਾ ਕਿ ਵੀਡੀਓ ਬਣ ਰਹੀ ਹੈ। ਕੋਈ ਲੜਾਈ ਨਾ ਵਧੇ, ਜਿੱਦਾਂ ਇੱਕ ਗੰਦਾ ਬੋਲ ਰਿਹਾ, ਕੁਝ ਬੋਲ ਰਿਹਾ, ਥੱਲੇ ਜਾਂਦੇ ਜਾਂਦੇ ਉਹਨਾਂ ਨੂੰ ਵੀ ਗਾਲਾਂ ਕੱਢਣ ਲੱਗ ਪਿਆ। ਫਿਰ ਉੱਥੇ ਧੱਕਾ ਮੁੱਕੀ ਹੋਈ। ਉੱਥੇ ਤੁਸੀਂ ਅੱਗੇ ਸਾਰੀ ਤੁਹਾਨੂੰ ਵੀਡੀਓ ਤੁਹਾਡੇ ਸਾਹਮਣੇ ਹੈ।
ਜਿਹੜੇ ਦੂਸਰੇ ਪਰਸਨ ਵਿੱਚ ਆ ਗਏ ਸੀ ਲੜਾਈ ਦੇ ਵਿੱਚ, ਮੈਂਟਲੀ ਤੌਰ ਤੇ ਠੀਕ ਨਹੀਂ ਹੈਗੇ, ਇਹ ਵੀ ਗੱਲ ਉਹਨਾਂ ਨੇ ਰੱਖੀ।
ਉਸ ਚੀਜ਼ 'ਚ ਅਸੀਂ ਪੈ ਨਹੀਂ ਸਕਦੇ ਕਿ ਠੀਕ ਹੈ, ਅਗਰ ਉਹ ਅਗਰ ਮੈਂਟਲੀ ਠੀਕ ਨਹੀਂ ਸੀ ਤਾਂ he should have been in the hospital, not in the court.
Nirpakh Post ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਇਸ ਸਮੇਂ ਅਸੀਂ ਅ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਖੜੇ ਹਾਂ, ਜਿੱਥੇ ਕਿ ਬੀਤੇ ਦਿਨੀ ਵਕੀਲਾਂ ਦੇ ਵਿਚਕਾਰ ਇੱਕ ਝੜਪ ਹੋਈ ਸੀ। ਹਾਲਾਂਕਿ ਕਾਰਨ ਕੀ ਬਣੇ ਨੇ, ਉਸ ਨੂੰ ਲੈ ਕੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਅੱਜ ਬਾਰ ਐਸੋਸੀਏਸ਼ਨ ਦੇ ਵੱਲੋਂ ਵੀ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ ਤੇ ਉਸ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਲਿਆ ਗਿਆ, ਉਸ ਬਾਰੇ ਵੀ ਸੰਪੂਰਕ ਜਾਣਕਾਰੀ ਜਿਹੜੀ ਪ੍ਰਾਪਤ ਕਰਾਂਗੇ। ਇਸ ਵਕਤ ਸਾਡੇ ਨਾਲ ਗਗਨ ਜੰਮੂ ਜੀ ਨੇ। ਅ, ਸੋ ਅ, ਗਗਨ ਜੀ, ਐਕਚੁਅਲੀ ਉਸ ਦਿਨ ਬੀਤੇ ਦਿਨ ਹੋਇਆ ਕੀ ਸੀਗਾ? ਇਹ ਲੜਾਈ ਦੀ ਸ਼ੁਰੂਆਤ ਜਿਹੜੀ ਹੈ ਕਿੱਥੋਂ ਹੋਈ ਸੀ?
ਸਰ, ਇੱਕ ਨਾ ਲੇਡੀ ਮੈਂਬਰ ਹੁੰਦੇ ਸੀ ਪਹਿਲਾਂ, ਜਿਹੜੇ ਡੀਬਾਰ ਹੋ ਗਏ ਸੀ, ਰਵਨੀਤ ਕੌਰ ਜੀ। ਉਹਨਾਂ ਨੂੰ ਅਹ, ਕੋਈ ਗ੍ਰੀਵੈਂਸ ਸੀਗੀ ਉਹਨਾਂ ਦੇ against few judges. She was going and complaining. ਕਾਫੀ ਕੁਛ ਇੱਦਾਂ ਦੇ ਆਪਦੇ ਇਸ਼ੂਜ਼ ਕ੍ਰੀਏਟ ਕਰ ਰਹੇ ਸੀਗੇ, ਰਕਸ ਕ੍ਰੀਏਟ ਕਰ ਰਹੇ ਸੀ ਬਾਹਰ ਚ।
ਹੂੰ
ਤੇ when we came to knowledge ਕਿ ਵੀ ਪਹਿਲਾਂ ਇਹ ਡੀਬਾਰ ਹੋ ਚੁੱਕਿਆ ਤੇ ਉਹ ਆਰਡਰ ਰਿਵੋਕ ਨਹੀਂ ਹੋਇਆਗਾ, ਤਾਂ ਵੀ ਕੰਟੀਨਿਊਡ that order ਜੀ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਅਗੇਂਸਟ ਕਾਫੀ ਕੁਝ ਪਾਣਾ ਸ਼ੁਰੂ ਕਰਤਾ। ਉਸ ਆਰਡਰ ਦੇ ਅਗੇਂਸਟ ਮੈਂਸ਼ਨਿੰਗ ਕੀਤੀ, ਮੈਂਸ਼ਨਿੰਗ ਅਲਾਉ ਹੋ ਗਈ ਤੇ ਉਹ ਜਸਟਿਸ ਗਿੱਲ ਤੇ ਲੱਗੀ ਤੇ ਉਹਨਾਂ ਨੇ ਡਿਸਮਿਸ ਕਰਤੀ। After it got dismissed, she started posting defamatory, explicit content, ਸਾਰਾ ਮਤਲਬ ਗੰਦੀ language against the president and me. So ਅਸੀਂ ਇਹਨਾਂ ਨੂੰ ਇਗਨੋਰ ਵੀ ਕੀਤਾ, ਸਾਰਾ ਕੁਝ ਕੀਤਾ, ਬਟ ਫਿਰ coming days again she went to the chief requesting X Y Z ਕਿ ਵੀ ਮੇਰਾ ਬੈਗ ਇੱਧਰ ਰੱਖਤਾ, ਉੱਧਰ ਰੱਖਤਾ। ਚਲੋ, we still ignored. Then there was another person, ਸਾਡੇ ਸਿਮਰਨ ਸਿੰਘ ਜੀ, ਤੇ ਉਹ ਨਾਲ ਅਪੀਅਰ ਹੋਏ। ਉਹਨਾਂ ਨਾਲ ਅ, ਵੀ ਸਾਨੂੰ ਨਹੀਂ ਪਤਾ ਕਿਉਂ, ਕਿੱਦਾਂ ਆਏ, ਕਿੱਥੇ ਵੀ ਕੀ ਗੱਲ ਹੋਈ, ਬਟ ਜਦੋਂ ਆਏ ਤੇ ਉਹ ਬੜੇ ਗੁੱਸੇ 'ਚ ਕਿ ਵੀ ਤੁਸੀਂ ਇਦਾਂ ਹੋਇਆ। ਅਸੀਂ ਉਹਨਾਂ ਨੂੰ ਗੱਲ ਸਮਝਾਈ, ਉਹ ਸਮਝ ਕੇ ਵੀ ਗਏ। ਬਟ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉੱਥੇ ਮੈਟਰ ਕੰਟੀਨਿਊ ਹੋ ਰਿਹਾ ਸੀਗਾ, ਉਹਨਾਂ ਦੀ ਮੈਂਸ਼ਨਿੰਗ ਦਾ ਇਸ਼ੂ ਸੀਗਾ, ਇੱਧਰੋਂ ਲਾਇਬ੍ਰੇਰੀ ਸਟਾਫ ਦੀ ਕੰਪਲੇਂਟ ਸੀਗੀ, ਕਾਫੀ ਕੁਝ ਸੀਗਾ, ਤੇ ਜਿਵੇਂ ਹੀ ਉਹ ਚੀਫ ਦੀ ਕੋਰਟ ਤੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਗਲਤ ਵਰਡ ਯੂਜ਼ ਕੀਤੇ, ਲੇਡੀਜ਼ ਖੜੀਆਂ ਸੀ, ਉਹਨਾਂ ਅਗੇਂਸਟ ਬੋਲੇ, ਕਾਫੀ ਕੁਝ ਹੋਇਆ ਜੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਰਿਟੈਲੀਏਸ਼ਨ ਹੋਈ ਕਾਫੀ ਇੱਥੇ ਕਿ ਵੀ ਗਲਤ ਬੋਲ ਰਹੇ ਨੇ। Then he try to attack me as well and another members as well, ਤਾਂ ਫਿਰ ਉਹ ਗੱਲ ਵੱਧਦੀ ਵੱਧਦੀ ਵੱਧ ਗਈ ਜੀ।
ਸੋ ਅ, ਇਹ ਵੀ ਕਹਿ ਰਹੇ ਨੇ ਕਿ ਉਹ ਦਸਤਾਰ ਨੂੰ ਹੱਥ ਪਾਇਆ, ਕਿਉਂਕਿ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਐਦਾਂ ਦਿਖ ਰਿਹਾ ਸੀ ਜਿਵੇਂ ਲੇਡੀ ਨੂੰ ਧੱਕੇ ਮਾਰਦੇ ਹੋਏ, ਕਿਤੇ ਨਾ ਕਿਤੇ ਉਹ ਜਿਹੜੀ ਵੀਡੀਓ ਸੀ ਅਧੂਰੀ ਸੀ ਕਹਿ ਲਓ।
ਸਰ, ਵੀਡੀਓ ਜਦ ਇਨਸੀਡੈਂਟ ਸ਼ੁਰੂ ਹੁੰਦਾ ਉਦੋਂ ਨਹੀਂ ਬਣਦੀ ਹੁੰਦੀ, ਜਦ ਖਤਮ ਹੁੰਦਾ ਨਾ ਉਦੋਂ ਬਣਦੀ ਹੈ। ਕਦੇ ਵੀ ਕੋਈ ਲੜਾਈ ਸ਼ੁਰੂ ਹੁੰਦੀ ਹੈ, ਕਿਸੇ ਨੂੰ ਪਤਾ ਨਹੀਂ ਹੁੰਦਾ, ਕੈਮਰਾ ਲੈ ਕੇ ਨਹੀਂ ਬੈਠਾ ਹੁੰਦਾ ਕਿ ਵੀਡੀਓ ਬਣ ਰਹੀ ਹੈ। ਇਹ ਤਾਂ ਜਿਹੜੇ ਵਕੀਲ ਉਹਨੂੰ ਐਸਕੌਰਟ ਕਰਕੇ ਥੱਲੇ ਲੈ ਕੇ ਗਏ ਕਿ ਵੀ ਕੋਈ ਲੜਾਈ ਨਾ ਵਧੇ, ਜਿੱਦਾਂ ਇੱਕ ਗੰਦਾ ਬੋਲ ਰਿਹਾ, ਕੁਝ ਬੋਲ ਰਿਹਾ, ਥੱਲੇ ਜਾਂਦੇ ਜਾਂਦੇ ਉਹਨਾਂ ਨੂੰ ਵੀ ਗਾਲਾਂ ਕੱਢਣ ਲੱਗ ਪਿਆ। ਫਿਰ ਉੱਥੇ ਧੱਕਾ ਮੁੱਕੀ ਹੋਈ। ਉੱਥੇ ਤੁਸੀਂ ਅੱਗੇ ਸਾਰੀ ਤੁਹਾਨੂੰ ਵੀਡੀਓ ਤੁਹਾਡੇ ਸਾਹਮਣੇ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ।
ਹੂੰ। ਉਹ ਕਹਿ ਰਹੇ ਕਿ ਅ, ਜਿਹੜੇ ਦੂਸਰੇ ਪਰਸਨ ਵਿੱਚ ਆ ਗਏ ਸੀ ਲੜਾਈ ਦੇ ਵਿੱਚ, ਮੈਂਟਲੀ ਤੌਰ ਤੇ ਠੀਕ ਨਹੀਂ ਹੈਗੇ, ਇਹ ਵੀ ਗੱਲ ਉਹਨਾਂ ਨੇ ਰੱਖੀ ਹੈ।
ਸਰ, ਉਹ ਸਾਨੂੰ ਹੁਣ ਅ, ਪਤਾ ਲੱਗ ਰਿਹਾ ਹੈ ਕਿ ਵੀ ਉਹ ਸਾਈਕੈਟਰੀ ਦੇ ਪੇਸ਼ੈਂਟ ਨੇ। ਉਹਨਾਂ ਦੀ ਮਾਤਾ ਜੀ ਦੀ ਵੀਡੀਓ ਆਈ ਹੈ ਕਿ ਮੇਰਾ ਬੇਟਾ ਠੀਕ ਨਹੀਂ ਗਾ। ਚਲੋ ਹੁਣ ਉਹ ਜੁਡੀਸ਼ੀਅਲ ਸਾਈਡ ਤੇ ਜਾਂ ਪੁਲਿਸ ਅੱਗੇ ਦੇਖੇਗੀ। ਸੋ ਸਾਨੂੰ ਕੋਈ ਉਸ ਚੀਜ਼ 'ਚ ਅਸੀਂ ਪੈ ਨਹੀਂ ਸਕਦੇ ਕਿ ਠੀਕ ਹੈ, ਅਗਰ ਉਹ ਅਗਰ ਮੈਂਟਲੀ ਠੀਕ ਨਹੀਂ ਸੀ ਤਾਂ he should have been in the hospital, not in the court, and if is here and he is a psychiatric patient, so ਉੱਥੇ ਅੰਦਰ ਵੀ ਕਾਫੀ ਪ੍ਰੋਵੀਜ਼ਨ ਨੇ ਤਾਂ ਵੀ ਉਹਨਾਂ ਨੂੰ ਚੈੱਕਅਪ ਕਰਾਇਆ ਜਾ ਸਕਦਾ ਹੈ, ਜੋ ਵੀ ਹੈ। ਇਹ 'ਚ ਚਲੋ ਹੁਣ ਅੱਗੇ ਦੀਆਂ ਗੱਲਾਂ ਬਾਅਦ 'ਚ ਕਰਾਂਗੇ, ਪਰ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਉਹਨਾਂ ਦੇ ਰਿਕਾਰਡ ਤੋਂ ਜਾਂ ਵੀਡੀਓਜ਼ ਤੋਂ ਜਾਂ ਅੱਗੇ ਮੈਸੇਜ ਤੋਂ ਵੀ that he is not mentally right ਜੀ।
ਉਹ Advocate ਰਵਨੀਤ ਕੌਰ ਜਿਹੜੇ ਨੇ, ਉਹਨਾਂ ਦਾ ਲਾਇਸੈਂਸ ਬਾਰ ਐਸੋਸੀਏਸ਼ਨ ਦਾ ਰੱਦ ਕਰ ਦਿੱਤਾ ਗਿਆ ਨਾ?
ਹਾਂਜੀ, ਉਹ ਕਰ ਦਿੱਤਾ ਗਿਆ, ਸਸਪੈਂਡ ਹੋ ਗਿਆ ਬਾਰ ਕਾਉਂਸਲ ਵੱਲੋਂ। ਬਾਰ ਕਾਉਂਸਲ ਆਫ ਇੰਡੀਆ ਨੂੰ ਵੀ ਲਿਖ ਦਿੱਤਾ ਗਿਆ ਕਿ ਪਰਮਾਨੈਂਟਲੀ ਹੀ ਉਹਨੂੰ ਐਕਸਪੈਲ ਕਰ ਦਿੱਤਾ ਜਾਏ।
ਤੇ ਹੁਣ ਅੱਜ ਮੀਟਿੰਗ ਹੋਈ ਸੀ ਬਾਰ ਕੌਂਸਲ ਦੀ, ਉਹਦੇ ਵਿੱਚ ਕੀ ਜਿਹੜਾ ਆ ਨਿਰਣਾ ਲਿਆ ਗਿਆ?
ਬਾਰ ਐਸੋਸੀਏਸ਼ਨ ਦੀ ਸਾਡੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਸੀ। ਪਹਿਲਾਂ ਉਹ ਡੈਫਰ ਕਰ ਦਿੱਤੀ ਗਈ ਸੀ ਸ਼ਾਮ ਲਈ ਕਿਉਂਕਿ ਕਈ ਇਸ਼ੂ ਆ ਰਹੇ ਸੀ, ਕਿਉਂਕਿ ਰਵਨੀਤ ਕੌਰ ਹਲੇ ਵੀ ਐਟ ਲਾਰਜ ਹੈ ਜੀ and she is posting defamatory things again on the social media. ਫਿਰ ਉਹ ਗਲਤ ਵੀਡੀਓ ਪੋਸਟ ਕਰ ਰਹੀ ਹੈ ਜੀ, ਕਾਫੀ ਕੁਝ ਕਰ ਰਹੀ ਹੈ ਤਾਂ ਔਰ ਮੀਡੀਆ ਨੂੰ ਬਾਈਟ ਦੇ ਰਹੀ ਹੈ ਇਨਫੈਕਟ, ਔਰ ਅਕਿਊਜ਼ਡ ਹੈ, ਔਨ ਰਨ ਹੈ, ਮੀਡੀਆ ਫਿਰ ਵੀ ਉਹਦੀ ਬਾਈਟ ਲੈ ਰਿਹਾ ਜੀ।
ਹੁਣ ਹੜਤਾਲ ਜਿਹੜੀ ਹੈ ਉਹ ਖਤਮ ਹੋਏਗੀ ਜਾਂ ਫਿਰ ਕੱਲ ਵੀ ਜਾਰੀ ਰਹੇਗੀ?
ਨਹੀਂ, ਖਤਮ ਕਰ ਦਿੱਤੀ ਜੀ ਗਈ ਜੀ। ਉਹਦਾ ਰੀਜ਼ਨ ਕੀ ਹੈ, ਪੁਲਿਸ ਨੇ ਆਪਦੇ ਵੱਲੋਂ ਜੋ ਐਕਸ਼ਨ ਲੈਣਾ ਉਹ ਲੈ ਰਹੀ ਹੈ। ਬਾਕੀ ਸਾਨੂੰ ਕੋਈ ਐਸ ਸੱਚ ਪੁਲਿਸ ਦੇ ਐਕਸ਼ਨ ਤੇ ਗ੍ਰੀਵੈਂਸ ਸੀਗਾ ਕਿ ਉਹਨੂੰ ਇਮੀਡੀਏਟ ਲੈਣਾ ਚਾਹੀਦਾ, ਤਾਂ police is taking their giving the assurance ਕਿ ਅਸੀਂ ਆਪਦਾ ਬੈਸਟ ਆਫ the abilities ਕਰਾਂਗੇ। ਸਾਨੂੰ we are happy with that ਜੀ।
ਅੱਛਾ, Advocate ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹਾਲੇ ਤੱਕ?
ਹਾਂਜੀ, ਉਹ ਕਸਟਡੀ 'ਚ ਨੇ ਜੀ, ਉਹ ਇੱਕ ਦਿਨ ਦੀ ਪੁਲਿਸ ਰਿਮਾਂਡ 'ਚ ਨੇ।
ਓਕੇ, ਠੀਕ।
Thank you ਜੀ।
ਸੋ ਬਿਲਕੁਲ ਇਹ ਗਗਨ ਜੰਮੂ ਜੀ ਸੀਗੇ ਜੋ ਕਿ ਬਾਰ ਐਸੋਸੀਏਸ਼ਨ ਦੇ ਸੈਕਟਰੀ ਨੇ। ਇਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਕੱਲ੍ਹ ਝੜਪ ਹੋਈ ਸੀ, ਕਿਉਂਕਿ ਵੀਡੀਓ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵੀਡੀਓ 'ਚ ਇਹ ਦਿਖਾਇਆ ਜਾ ਰਿਹਾ ਕਿ ਇੱਕ ਲੇਡੀ ਜਿਹੜੀ Advocate ਹੈ ਉਸ ਨੂੰ ਸਰੇਆਮ ਧੱਕਾ ਮਾਰਿਆ ਜਾ ਰਿਹਾ। ਤਾਂ ਇਹਨਾਂ ਦਾ ਇਹ ਕਹਿਣਾ ਹੈ ਕਿ ਉਸ ਵਕਤ ਜੋ ਪੂਰੀ ਕਹਾਣੀ ਸੀ, ਇਹਨਾਂ ਨੇ ਇਹ ਬਿਆਨ ਕੀਤੀ ਹੈ ਕਿ ਸ਼ੁਰੂਆਤ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਗਲਤ ਸ਼ਬਦਾਵਲੀ ਵਰਤੀ ਗਈ, ਜਿਸ ਤੋਂ ਬਾਅਦ ਇਹ ਸਾਰਾ ਲੜਾਈ ਝਗੜਾ ਜਿਹੜਾ ਸੀ ਸ਼ੁਰੂ ਹੋਇਆ ਸੀ। ਸੋ ਬਿਲਕੁਲ ਅੱਜ ਇੱਕ ਮੀਟਿੰਗ ਸੀਗੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅ, ਬਾਰ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ ਤੇ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਵੀ ਜਿਹੜਾ ਆ ਕਰ ਲਿਆ ਗਿਆ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.